ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਾਰੇ ਹੀ ਟੈਕਸੀ ਵਾਲੇ ਮਾਲਕ, ਚਾਲਕ, ਜਿੰਨੇ ਵੀ ਬੰਦਿਆਂ ਨੇ ਆਪਣੀ ਵੀਡੀਓ ਨੂੰ ਕਮੈਂਟ ਕਰਿਆ ਜਾਂ ਜਿੰਨੇ ਵੀ ਵੀਡੀਓ ਨੂੰ ਦਿਲ ਨੂੰ ਛੂਹੀ ਆ। ਮੈਂ ਨਾ ਮੈਂ ਵੀ ਮਤਲਬ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ। ਇੱਕ ਬੰਦੇ ਨੇ ਗੱਲ ਕਰੀ, ਕਹਿੰਦਾ ਵੀ ਕਿਉਂ ਬਾਈ ਆਪਣੀ ਬੇਇੱਜ਼ਤੀ ਆਪ ਕਰ ਰਿਹਾ। ਮੈਂ ਸਿੰਗਲ, ਮੈਂ ਆਪਣੇ ਏਰੀਏ 'ਚ ਮੰਨ ਲਾ ਮੇਰੀ ਬੇਇੱਜ਼ਤੀ ਹੋ ਗਈ ਜਾਂ ਮੈਂ ਬਦਨਾਮ ਹੋ ਗਿਆ ਜਾਂ ਕੁਝ ਵੀ ਹੋ ਗਿਆ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਆਪਣੇ ਪੱਲੇ ਇਕੱਲਾ ਇਹੀ ਹੈ ਵੀ ਜਾ ਕਿਸੇ ਸਵਾਰੀ ਨਾਲ ਚਲੇ ਜਾਂਦੇ ਆ, ਆ ਜੀ ਪੰਜਾਹ ਰੁਪਏ ਲੈ ਲਾ ਜਾਂ ਰੋਟੀ ਖਾ ਲਈ, ਜਾਂ ਕਿਸੇ ਵੀ ਆਪਾਂ ਹਿੱਲ ਏਰੀਏ 'ਚ ਚਲੇ ਜਾਂਦੇ ਆ, ਦੋ ਦੋ ਦਿਨ ਨਹਾਤਾ ਨਹੀਂ ਜਾਂਦਾ ਕਈ ਵਾਰੀ, ਜਾਂ ਆਪਾਂ ਕਈ ਵਾਰੀ ਸਾਰਾ ਸਾਰਾ ਦਿਨ ਸਵਾਰੀ ਆਪਾਂ ਨੂੰ ਛੱਡ ਕੇ ਅੰਦਰ ਚਲੀ ਜਾਂਦੀ ਹੈ ਤੇ ਆਪਾਂ ਛਾਵੇਂ ਛਾਂ ਲੱਭਦੇ ਰਹਿੰਦੇ ਆ ਵੀ ਕਿਤੇ ਦਰਖਤ ਦੀ ਛਾਂ ਹੋਵੇ ਤੇ ਉੱਥੇ ਜਾ ਕੇ ਗੱਡੀ ਲਾਵਾਂਗੇ। ਫਿਰ ਕੀ ਹੁੰਦਾ, ਗੱਡੀ ਸਟਾਰਟ ਨਹੀਂ ਕਰ ਸਕਦੇ, ਕਿਉਂਕਿ ਜੇ ਗੱਡੀ ਸਟਾਰਟ ਕਰਾਂਗੇ ਤਾਂ ਆਪਣੇ ਰੇਟ ਉਹੋ ਜਿਹੇ ਕਰੇ ਹੁੰਦੇ ਆ ਵੀ ਆਪਾਂ ਨੂੰ ਲਾਸ ਪੈਂਦਾ। ਬੰਦ ਆਪਾਂ ਤਾਂ ਨਹੀਂ ਕਰ ਸਕਦੇ, ਆਪਾਂ ਨੂੰ ਚਾਰੇ ਪਾਸਿਓਂ ਗਰਮੀ ਲੱਗਦੀ ਹੁੰਦੀ ਆ। ਸੋ ਮੇਰਾ ਕੋਈ ਬਾਹਲਾ ਵੱਡਾ ਮਕਸਦ ਨਹੀਂ, ਆਪਾਂ ਪਹਿਲਾਂ ਵੀ ਇਹ ਗੱਲ ਸ਼ੇਅਰ ਕਰੀ ਸੀ ਵੀ ਜੇ ਕਿਸੇ ਨੂੰ ਜੇ ਕਿਸੇ ਦਾ ਫਾਇਦਾ ਹੋਣਾ ਤਾਂ ਉਹ ਹਰੇਕ ਟੈਕਸੀ ਵਾਲੇ ਦਾ ਹੋਣਾ, ਜੇ ਕਿਸੇ ਦਾ ਕਿਸੇ ਨੂੰ ਕੋਈ ਉਹ ਚੀਜ਼ ਦਾ ਬੈਨੀਫਿਟ ਮਿਲਣਾ ਤਾਂ ਉਹ ਹਰੇਕ ਟੈਕਸੀ ਵਾਲੇ ਨੂੰ ਮਿਲਣਾ, ਮੈਨੂੰ ਉਹਦੇ 'ਚ ਕੋਈ ਉਹਦਾ ਲਾਭ ਨਹੀਂ ਹੋਣਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਨਾ ਮੈਂ ਇੱਕ ਜਿਹੜੀ ਗੱਲ ਮੇਰੇ ਦਿਮਾਗ 'ਚ ਚੱਲ ਰਹੀ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਮੈਂ ਨਹੀਂ ਚਾਹੁੰਦਾ ਵੀ ਸਾਰੇ ਟੈਕਸੀ ਵਾਲੇ ਜਿਮ ਲਾਉਣ, ਠੀਕ ਹੈ ਠੀਕ ਹੈ ਜਿਹੜੇ ਬੰਦਿਆਂ ਨੂੰ ਕੋਈ ਮਾੜੀਆਂ ਆਦਤਾਂ ਹੈ ਜੀ ਸਦਕੇ ਰੱਖੋ, ਪਰ ਕਿਤੇ ਨਾ ਕਿਤੇ ਤੁਸੀਂ ਆਪਦੀ ਚੰਗੀ ਆਦਤ ਵੀ ਜੇ ਕੁਝ, ਜਿਵੇਂ ਢਾਬਿਆਂ ਤੇ ਕਈ ਮੇਰੇ ਵਰਗੇ ਘਰੇ ਚਾਰ ਨਾਲ ਖਾਂਦੇ ਆ, ਉੱਥੇ ਜਾ ਕੇ ਕਹਿਣਗੇ ਜੀ ਇਹ ਖਾਣਾ ਉਹ ਖਾਣਾ। ਜਿਵੇਂ ਮੈਂ ਵੀ ਮੈਂ ਵੀ ਝੂਠ ਨਹੀਂ ਮਾਰਦਾ, ਮੈਂ ਵੀ ਪਨੀਰਾਂ ਨਾਲ ਸਬਜ਼ੀਆਂ ਨਾਲ ਰੋਟੀਆਂ ਖਾਣਾ ਜਾ ਕੇ ਢਾਬਿਆਂ ਤੇ, ਹਨਾ, ਵੀਡੀਓ 'ਚ ਵੀ ਤੁਸੀਂ ਵੇਖਿਆ ਹੀ ਹੋਣਾ। ਸੋ ਖਾਓ ਉਹ ਚੀਜ਼ ਜਿਹੜੀ ਤੁਹਾਨੂੰ ਤੁਹਾਡੀ ਸਿਹਤ ਨੂੰ ਭਾਉਂਦੀ ਆ। ਮੈਂ ਬਹੁਤ ਬੰਦਿਆਂ ਦੇ ਮੂੰਹ, ਮੈਂ ਝੂਠ ਨਹੀਂ ਮਾਰਦਾ, ਮੈਂ ਬਹੁਤ ਬੰਦਿਆਂ ਦੇ ਮੂੰਹੋਂ ਇਹ ਚੀਜ਼ ਸੁਣੀ ਆ ਵੀ ਬਾਈ ਤੂੰ ਲੱਗਦਾ ਨਹੀਂ ਟੈਕਸੀ ਵਾਲਾ। ਸੋ ਤੁਹਾਡਾ ਨਾ ਜਿਹੜਾ ਸਟੇਟਸ ਆ, ਤੁਹਾਡਾ ਕਿਰਦਾਰ ਆ, ਤੁਹਾਡੇ ਹੱਥ ਵੱਸ ਆ। ਕਹਿਣ ਦਾ ਕੀ ਭਾਵ ਆ, ਚਾਹੇ ਆਪਾਂ ਲੱਖ ਦੁਨੀਆ ਨਾਲ ਬੁਰਾ ਕਰ ਜੀਏ ਲੱਖ, ਪਰ ਜਿਹਦੇ ਨਾਲ ਤੁਸੀਂ ਬੰਦੇ ਨਾਲ ਹਾਜ਼ਰ ਹੋਣਾ, ਉਹ ਬੰਦੇ ਨੂੰ ਜਦੋਂ ਤੁਸੀਂ ਛੱਡੋ ਅਗਲਾ ਕਵੇ ਬੰਦਾ ਠੀਕ ਆ ਯਾਰ। ਸੋ ਮੇਰਾ ਇਹੀ ਮਕਸਦ ਆ ਵੀ ਆਪਣੇ ਟੈਕਸੀਆਂ ਵਾਲੇ ਦੇ ਪੱਲੇ ਇਕੱਲਾ ਇਹ ਨਾ ਹੋਵੇ ਵੀ ਟੈਕਸੀਆਂ ਵਾਲੇ ਰਾਤ ਨੂੰ ਦਾਰੂ ਪੀਂਦੇ ਆ, ਟੈਕਸੀਆਂ ਵਾਲੇ ਭੁੱਕੀ ਦਾ ਕਾਰਡ ਖਾ ਕੇ ਗੱਡੀ ਚਲਾਉਂਦੇ ਆ, ਟੈਕਸੀਆਂ ਵਾਲਿਆਂ ਦੀਆਂ ਚਾਹ ਤੋਂ ਬਿਨਾਂ ਅੱਖਾਂ ਨਹੀਂ ਖੁੱਲਦੀਆਂ। ਸੋ ਮੇਰਾ ਮਕਸਦ ਸਿਰਫ ਇਹ ਹੈ ਵੀ ਆਪਣੇ ਜਿਹੜੇ ਧੰਦੇ ਨੂੰ ਜਿਹੜੀ ਇੱਜ਼ਤ ਚਾਹੀਦੀ ਹੈ ਨਾ, ਉਹ ਜਿਹੜਾ ਤਾਜ ਚਾਹੀਦਾ, ਉਹ ਆਪਣੇ ਧੰਦੇ ਨੂੰ ਮਿਲੇ ਜ਼ਰੂਰ। Thank you so ਮੱਚ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਣਾ ਇੱਕ ਕਮੈਂਟ ਤੇ ਇੱਕ ਪਿਆਰਾ ਜਿਹਾ ਸ਼ੇਅਰ ਜ਼ਰੂਰ ਕਰ ਦੇਣਾ। Thank you so ਮੱਚ, ਮਿਲਦੇ ਹਾਂ ਫਿਰ।